ਉਹ ਜਨੇ ਬਿਚਾਰੇ ਹੋ ਆ ਰਿਓ ਜਨਤੀ Ayuh, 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 ਉਹ ਵਰਨਾ ਕਿੱਦਾਂ ਕਿ ਸਰ ਉਹ ਪਹਿਲਾਂ ਆਪ ਸਭ ਦਾ ਧੰਨਵਾਦ ਜੈ ਮਾਤਾ ਦੀ ਸੋ ਅੱਜ ਪਟਿਆਲਾ ਸਰ ਵਾਸੀਆਂ ਦੀ ਬਹੁਤ ਮੁਬਾਰਕਬਾਦ ਹੈ ਪੂਰੀ ਸੰਗਤ ਲਈ ਮੁਬਾਰਕਬਾਦ ਹੈ ਕਿ ਬਹੁਤ ਲੰਬੇ ਸਮੇਂ ਤੋਂ ਜੋ ਖਾਲੀ ਮਾਤਾ ਮੰਦਰ ਦੀ ਪੈਵਲਰ ਦੀ ਡਿਮਾਂਡ ਸੀ ਸੰਗਤਾਂ ਲੱਖਾਂ ਦੀ ਗਿਣਤੀ ਦੀ ਸੰਗਤ ਆਉਂਦੀ ਸੀ ਸੋ ਜਿੱਥੇ ਬਹੁਤ ਪ੍ਰੋਬਲਮ ਆ ਰਹੀ ਸੀ ਸੋ ਅੱਜ ਲੋਕਾਂ ਦੀ ਵਿਸ਼ਵਾਸ ਵਾਲੀ ਪਾਰਟੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਸਰਕਾਰ ਵੱਲੋਂ ਅੱਜ ਇਸ ਮੰਦਿਰ ਚ ਪਾਪ ਲੈਂਡ ਦਾ ਜਿਹੜਾ ਉਦਘਾਟਨ ਕੀਤਾ ਗਿਆ ਮੇਰੇ ਨਾਲ ਸਾਡੇ ਵੱਡੇ ਭਰਾ ਡਾਕਟਰ ਬਲਵਿੰਦਰ ਜੀ ਜੋ ਮੰਤਰੀ ਪੰਜਾਬ ਸਾਡੇ ਕੁਲੀ ਸਾਹਿਬ ਐਮ ਐਲ ਏ ਸਾਹਿਬ ਸਾਡੇ ਚੇਅਰਮੈਨ ਸਾਹਿਬ ਸਾਡੇ ਡੀ ਸੀ ਸਾਹਿਬ ਸੋ ਸਾਰਿਆਂ ਨੇ ਲੱਕੇ ਸਾਡੇ ਚੇਅਰਮੈਨ ਕੰਮਲਬੰਸਰ ਜੀ ਸੋ ਸਾਰਿਆਂ ਨੇ ਅੱਜ ਜੋ ਇਸ ਪਾਪ ਦਾ ਉਦਘਾਟਨ ਕੀਤਾ ਤੇ ਮਹਾਮਾਈ ਤੋਂ ਅਸ਼ੀਰਵਾਦ ਲਿਆ ਤੇ ਸਰਬੰਤ ਪੱਲੇ ਦੀ ਅਰਦਾਸ ਕੀਤੀ ਸੋ ਕਿਉਂਕਿ ਜਿਵੇਂ ਤੇ ਜਬ ਬਹੁਤ ਪ੍ਰਾਇਮਰ ਨੇ ਜੋ ਮਹਾਰਾਣੀ ਕਲੱਬ ਤੋਂ ਕਾਲੀ ਮਾਤਾ ਮੰਦਰ ਤੱਕ ਜਾਂਦੀ ਹੈ ਬਰਾਦਰੀ ਬਾਗ ਦੇ ਰੁੱਖਾਂ ਦੀ ਜੜਾਂ ਕਾਲ ਪੂਰੀ ਤਰ੍ਹਾਂ ਬਲੈਕ ਹੋ ਗਈ ਸੀ ਇਹ ਸਾਰੀ ਮਤਲਬ ਸਰੋਵਰ ਕਾਲੀ ਮਾਤਾ ਮੰਦਰ ਤੇ ਰਜਿੰਦਰਾ ਲੋਕ ਦੇ ਪਾਣੀ ਵਿੱਚ ਨਹੀਂ ਪਹੁੰਚ ਰਿਹਾ ਸੀ ਜਿਸ ਕਰਕੇ ਨਵੀਂ ਪੈਪਲਨ ਕਾਉਣ ਦੀ ਲੋੜ ਪਈ ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਅਸੀਂ ਜਰ ਇੱਕ ਪੈਪਲਨ ਨਹੀਂ ਖੋਲਦੇ ਅਸੀਂ ਲੋਕਾਂ ਦੇ ਵਿਸ਼ਵਾਸ ਅਤੇ ਭਰੋਸੇ ਦੀ ਨਵੀਂ ਰਾਹ ਤੇ ਚੱਲਦੇ ਆ ਕਿਉਂਕਿ ਸੰਘਤ ਦੇ ਨਾਲ ਲੋਕਾਂ ਦੇ ਭਰੋਸੇ ਦੇ ਨਾਲ ਜਿਹੜਾ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਕਿ ਅਸੀਂ ਸੇਵਾਦਾਰ ਬਣ ਕੇ ਸੇਵਾ ਕਰਾਂਗੇ ਸੋ ਇਹੋ ਜੇ ਧਾਰਮਿਕ ਸੰਸਥਾਵਾ ਦੀ ਜਿਹੜੀ ਲੰਬੇ ਸਮੇਂ ਤੋਂ ਡਿਮਾਂਡ ਸੀ ਉਹ ਅੱਜ ਪੂਰੀ ਕੀਤੀ ਗਈ ਸੋ ਮੇਰੇ ਨਾਲ ਡਾਕਟਰ ਬਲਬੀਰ ਜੀ ਨੇ ਉੱਲੀ ਸਾਹਿਬ ਨੇ ਵੀ ਉਹਨਾਂ ਨੂੰ ਕਹਾਗਾ ਡਾਕਟਰ ਬਲਬੀਰ ਜੀ ਕਿਉਂਕਿ ਸ਼ਹਿਰ ਦੇ ਮੰਤਰੀ ਨੇ ਉਹ ਕਿਸਥਾਨ ਨਾਲ ਆਪਸਾਂ ਨਾਲ ਜਿਹੜੀ ਗੱਲਬਾਤ ਕਰ ਮੰਤਰੀ ਸਾਹਿਬ ਕਿੱਲੇ ਇਹ ਤਕਰੀਬਨ 1 ਕਿਲੋਮੀਟਰ ਦਾ ਜਿਹੜਾ ਪਲਾਨ ਪੈ ਰਿਹਾ ਤੇ 85 ਲੱਖ ਰੁਪਏ ਜਿਹੜਾ ਇਸ ਤੇ ਖਰਚਾ ਹੋਣਾ ਤੇ ਬਹੁਤ ਜਲਦੀ 2 ਮਹੀਨੇ ਦੇ ਵਿੱਚ ਟਵੀਟ ਕਰਕੇ ਇਹਨੂੰ ਪਿਆਰ ਕਰਾ। ਸਰ ਜੀ ਮੈਂ ਦਿੰਦਰ ਸਿੰਘ ਬਾਰੇ ਇਹ ਬਧਿਤ ਲਗਾਇਆ ਸੀ ਕਿ ਅੰਮ੍ਰਿੰਦਰ ਸਿੰਘ ਦਾ ਵੀ ਪ੍ਰੋਜੈਕਟ ਸੀਗਾ ਕਿ ਉਹਨੂੰ ਚੇਂਜ ਕੀਤਾ ਗਿਆ ਜਾਂ ਉਸਦੇ ਵਿੱਚ। ਸਾਡਾ ਸਾਰਾ ਪ੍ਰੋਜੈਕਟ ਆਪਣਾ ਜੀ ਸਰਤਾਪੁਰ ਸਿੰਘ ਮਾਲੀ ਸਰਕਾਰ ਹੈ। ਉਹ ਸਿਰਫ ਪ੍ਰੋਜੈਕਟ ਦਾ ਐਲਾਨ ਕਰਦੇ ਸੀ, ਲਾਰੇ ਲਾਉਂਦੇ ਸੀ ਤੇ ਪਹਿਲੀ ਸਰਕਾਰ ਹੈ ਜਿਹੜੀਆ ਵਾਦੇ ਨਹੀਂ ਕਰਦੀ ਸੀ, ਗਰੰਟੀਆਂ ਦਿੰਦੀ ਹੈ ਤੇ ਜਿਹੜੀ ਕੰਮ ਸ਼ੁਰੂਆਤ ਕਰਦੇ ਆ ਉਹਨੂੰ ਜਲਦੀ ਕੰਪਲੀਟ ਕਰਕੇ ਉਹ ਦੁਆਰਾ ਫੇਰਾਵਾਂਗੇ ਮਹਾਮਾਇੀ ਦੀ ਕਿਰਪਾ ਨਾਲ ਮਹਾਮਾਇੀ ਤੋਂ ਅਸੀਰਵਾ ਲੈਣਾਵਾਂਗੇ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਿ ਤੁਸੀਂ ਅੱਜ ਸਾਰੇ ਸਾਡੇ ਵਿਡੀਆ ਵਾਲੇ ਵੀਰ ਸਾਰੇ ਪਹੁੰਚੇ ਸਰਕਾਰ ਫਿਰ ਉਹ ਹੀ ਕਰੀਏ ਮੇਨਟੇਨੈਂਸ ਇਹਦੀ ਮੇਨਟੇਨ ਕਿਵੇਂ ਕਰੂੰਗੀ ਮੇਨਟੇਨ ਦੇਖੋ ਜੀ ਸਰਕਾਰ ਨੇ ਜਿਹੜੀ ਹੈ ਸੇਵਾਦਾਰਾਂ ਦੀ ਸਰਕਾਰ ਮੈਂ ਬਿਲਕੁਲ ਕਿਹਾ ਕਿ ਅਸੀਂ ਮਹਾਮਾਇੀ ਦੇ ਭਗਤ ਹੈ ਸਾਰੇ ਸੇਵਾਦਾਰ ਬਣ ਕੇ ਸਾਡੇ ਚੇਅਰਮੈਨ ਸਹਿਬਾਨ ਕਮਲਵੰਸਰ ਜੀ ਉਹ ਨਾਲ ਹੋ ਕੇ ਇਹ ਜਿਹੜੀ ਮੇਨਟੇਨੈਂਸ ਕੰਟੀਨਿਊ ਸੇਵਾ ਕਰਦੇ ਰਹਿਣਗੇ ਇਹ ਤਾਂ ਸਿਰਫ ਇੱਕ ਆਸਪੈਕਟ ਹੈ। ਸਰੋਵਰ ਸਾਹਿਬ ਦਾ ਜਿਹੜਾ ਪਾਣੀ ਜਲ ਜਿਹੜਾ ਹੈ ਪਹੁੰਚਾਣਾ ਉਹ ਇੱਕ ਆਸਪੈਕਟ ਹੈ ਸ਼ੁਰੂਆਤ ਹੈ। ਇਸ ਤੋਂ ਬਾਅਦ ਮੰਦਰ ਦੇ ਵਾਸਤੇ ਇਸ ਪੂਰੇ ਪ੍ਰੈਮਿਸਿਸ ਵਾਸਤੇ ਵਸਿਨਿਟੀ ਵਾਸਤੇ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਹੈਗਾ ਜਿਸ ਤਰ੍ਹਾਂ ਤੁਸੀਂ ਦੇਖਿਆ ਹੈ ਦਰਬਾਰ ਸਾਹਿਬ ਦੇ ਵਿੱਚ ਹੈਰੀਟੇਜ ਸਟਰੀਟ ਬਣੀ ਹੈ ਉਸ ਉਸ ਔਰ ਲਾਈਨਸ ਤੋਂ ਵੀ ਕਿਤੇ ਬਿਹਤਰ ਜਿੱਥੇ ਸਾਡੀ ਕਲਪਨਾ ਖਤਮ ਹੁੰਦੀ ਹੈ ਉਸ ਤੋਂ ਪਾਰ ਜਾ ਕੇ ਜਿਹੜਾ ਹੈ ਸਰਕਾਰ ਅਰਵਿੰਦ ਕੇਜਰੀਵਾਲ ਜੀ ਭਗਵੰਤ ਮਾਨ ਜੀ ਇਹਦਾ ਹੈ ਉਹ ਉਹਨਾਂ ਦੀ ਰਹਿਨੁਮਾਈ ਤੇ ਅਗਵਾਈ ਹੇਠ ਇਕ ਬਹੁਤ ਅੱਛਾ ਪ੍ਰੋਜੈਕਟ ਜਿਹੜਾ ਹੈ ਉਹ ਆਮ ਆਦੀ ਪਾਰਟੀ ਦੀ ਸਰਕਾਰ ਪਟਿਆਲੇ ਵਿੱਚ ਲੈ ਕੇ ਆ ਰਹੀ ਹੈ ਔਰ ਖਾਸ ਕਰਕੇ ਮੰਦਰ ਦੇ ਵਿੱਚ ਪ੍ਰੈਮਿਸਿਸ ਜਿਹੜੇ ਨੇ ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਸ਼ਾਨਦਾਰ ਤਰੀਕੇ ਦੇ ਨਾਲ ਜਿਹੜਾ ਹੈ ਉਹਨੂੰ ਡਿਵੈਲਪ ਕੀਤਾ ਜਾਏਗਾ ਜੈ ਮਾਤਾ ਦੀ ਬੋਲ ਸਾਚੇ ਦਰਬਾਰ ਕੀ ਜੈ ਅਸੀਂ ਮਾਤਾ ਰਾਣੀ ਦਾ ਅਸ਼ੀਰਵਾਦ ਲੈ ਕੇ ਅੱਜ ਜੋ ਇਹ ਮੰਦਿਰ ਹੈ ਦੀ ਜਿਹੜੀ ਆਸਤਾ ਹੈਗੀ ਆ ਉਹ ਪਟਿਆਲੇ ਦੇ ਲੋਕਾਂ ਤੋਂ ਸਾਰੇ ਪੂਰੇ ਪੰਜਾਬ ਦੇ ਦੇਸ਼ ਤੇ ਔਰ ਇਵਨ ਵਿਦੇਸ਼ ਤੇ ਵਿੱਚ ਬਹੁਤ ਸਾਰੇ ਜਿਹੜੇ ਭਾਰਤੀ ਵਸਦੇ ਆ ਉਹਨਾਂ ਦੇ ਵਿੱਚ ਇਸ ਮੰਦਿਰ ਦੀ ਮੰਦਿਰ ਨਾਲ ਉਹਨਾਂ ਦੀ ਆਸਤਾ ਹੈਗੀ ਆ ਇੱਥੇ ਆਂਦੇ ਆ ਉਹ ਔਰ ਉਹਨਾਂ ਦੇ ਮਤਲਬ ਕੁਝ ਉਹਨਾਂ ਦੀ ਜਿਹੜੀ ਇੱਕ ਲੋਕ ਮਹਿਸੂਸ ਕਰਦੇ ਸੀਗੇ ਕਿ ਜਿਸ ਤਰ੍ਹਾਂ ਸਰੋਵਰ ਸਾਹਿਬ ਹੈ ਇਹਦੀ ਇੱਕ ਸਿਗਨੀਫੀਕੈਂਸੀ ਕਿਉਂਕਿ ਜਿਹੜਾ ਜਲ ਹੈ ਇਹੀ ਜੀਵਨ ਹੈ ਤੇ ਇਹੀ ਕਲ ਹੈ ਤੇ ਉਹ ਬੜੇ ਚਿਰਾਂ ਤੋਂ ਜਿਹੜਾ ਸੀਗਾ ਇਹ ਮੰਦਿਰ ਜਿਹੜਾ ਸਰੋਵਰ ਸਾਹਿਬ ਹੈ ਇਸ ਪਾਣੀ ਨਹੀਂ ਸੀਗਾ ਪਹਿਲੀ ਗੱਲ ਤਾਂ ਇਹ ਮੰਗ ਸੀ ਦੂਜਾ ਇਸ ਦਾ ਜਿਹੜਾ ਛੁਗਿਰਦਾ ਹੈਗਾ ਉਹਦਾ ਸੁੰਦਰੀਕਰਨ ਦਾ ਔਰ ਜਿਹੜਾ ਤੁਹਾਡੇ ਨਾਲ ਲੱਗਦਾ ਰਜਿੰਦਰਾ ਟੈਕ ਹੈ ਉਹਦੇ ਵਿੱਚ ਵੀ ਜਲ ਹੋਏਗਾ ਔਰ ਉੱਥੇ ਲੋਕਾਂ ਵਾਸਤੇ ਜਿਹੜੇ ਸ਼ਰਧਾਲੂ ਆਣਗੇ ਉਹ ਉੱਥੇ ਬੈਠ ਕੇ ਕੁਝ ਪਲ ਆਪਣੇ ਪਰਿਵਾਰਾਂ ਨਾਲ ਬਤਾ ਸਕਣਗੇ ਹੈਰੀਟੇਜ ਸਟਰੀਟ ਇੱਥੇ ਵੀ ਬਣੇਗੀ ਔਰ ਆਸ-ਪਾਸੇ ਬਾਰਾਦਰੀ ਦੇ ਵਿੱਚ ਔਰ ਜਿਹੜਾ ਮੰਦਿਰ ਹੈ ਇਹਦੇ ਵਿੱਚ ਵੀ ਜਿਹੜੀ ਹੈਗੀ ਹੈ ਸ਼ਰਧਾਲੂਆਂ ਵਾਸਤੇ ਬਹੁਤ ਸਾਰੀਆਂ ਨਵੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ ਜਿਹਦੇ ਨਾਲ ਆ ਕੇ ਇੱਕ ਸੁਖ ਦਾ ਆਨੰਦ ਉਹਨਾਂ ਨੂੰ ਹੋਏਗਾ ਤੁਸੀਂ ਦੇਖਿਆ ਹੋਣਾ ਕਿ ਜਦੋਂ ਨਰਾਤੇ ਆਉਂਦੇ ਆ ਤੇ ਆਪਣੇ ਸ਼ੇਰਾਂ ਵਾਲਾ ਗੇਟ ਤੱਕ ਲਾਈਨਾਂ ਲੱਗੀਆਂ ਹੁੰਦੀਆਂ ਤੇ ਜਿਹੜੇ ਲੋਕ ਗਰਮੀ ਦੇ ਵਿੱਚ ਖੜੇ ਹੁੰਦੇ ਆ ਲੋਕਾਂ ਦੀ ਆਸਥਾ ਜਿਹੜੀ ਹੈਗੀ ਆ ਤੇ ਉਹਨਾਂ ਸਾਰਿਆਂ ਵਾਸਤੇ ਸੋਚ ਕੇ ਸਾਰਾ ਪਲੈਨਿੰਗ ਕਰਕੇ ਵੱਡੇ-ਵੱਡੇ ਆਰਕੀਟੈਕਟ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਕਹਿੰਦੇ ਆ ਔਰ ਸਾਡੇ ਨੈਸ਼ਨਲ ਕੁਇਨ ਅਰਵਿੰਦ ਕੇਜੇਵਾਲੀ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ ਸਾਨੂੰ ਕੰਮ ਕਰਨੇ ਵੀ ਆਉਂਦੇ ਆ ਉਹਨਾਂ ਦੀ ਜਿਸ ਤਰ੍ਹਾਂ ਮੇਰੇ ਭਾਈ ਸਾਹਿਬ ਪੁੱਛ ਰਹੇ ਸੀਗੇ ਕਿ ਬਾਅਦ ਵਿੱਚ ਇਹ ਮੈਟਰ ਹੈ ਸਾਨੂੰ ਉਹ ਵੀ ਕਰਨੀ ਆਂਦੀ ਆ ਜੇ ਅਸੀਂ ਕੰਮ ਬਣਾ ਕੇ ਛੱਡਦੇ ਨਹੀਂ ਆ ਜੇ ਅਸੀਂ ਕੋਈ ਹਸਪਤਾਲ ਬਣਾਨੇ ਆ ਸਕੂਲ ਬਣਾਨੇ ਆ ਇਹ ਤਾਂ ਇੱਕ ਧਾਰਮਿਕ ਆਸਥਾ ਦਾ ਸਭ ਤੋਂ ਉੱਪਰਲਾ ਮੁੱਦਾ ਹੈਗਾ ਇਹਦੇ ਚ ਮੰਦਿਰ ਦਾ ਜਿਹੜਾ ਇੱਕ ਬਵਿਆ ਮੰਦਿਰ ਬਣੇਗਾ ਉਹਦਾ ਚੁਗਿਰਦੇ ਦਾ ਸੁੰਦਰੀਕਰਨ ਹੋਏਗਾ ਔਰ ਜਿਹੜੇ ਤੁਸੀਂ ਪਹਿਲੇ ਬੰਦਿਆਂ ਦੀ ਗੱਲ ਕਰਦੇ ਸੀ ਚਾਹੇ ਉਹ ਪਹਿਲੀ ਹਰੀ ਚੈਲਿਟੀ ਸਟਰੀਟ ਸੀ ਜਾਂ ਉਹ ਬੜੀ ਨਦੀ ਦਾ ਸੁੰਦਰੀਕਰਨ ਸੀ ਜਾਂ ਉਹ ਸ਼ਹਿਰ ਦੇ ਵਿੱਚ ਸੀਗਾ ਤੁਸੀਂ ਉਹਨਾਂ ਦੀ ਕਾਰਗੁਜ਼ਾਰੀ ਦੇਖੀ ਹੈ ਤੇ ਹੁਣ ਸਾਡੀ ਦੇਖੋਗੇ ਤੇ ਤੁਸੀਂ ਹੀ ਕੰਪੈਰੀਸ਼ਨ ਕਰੋਗੇ ਕਿ ਜਿਹੜੀ ਇਹ ਸਰਕਾਰ ਹੈ ਇਹ ਅਲੱਗ ਹੈ ਇੱਕ ਨਵੀਂ ਸੋਚ ਵਾਲੀ ਨਵੀਂ ਡ੍ਰਿੜ ਨਿਸ਼ਚੈ ਵਾਲੀ ਔਰ ਇੱਕ ਧਾਰਮਿਕ ਭਾਵਨਾ ਦੇ ਨਾਲ ਸ਼ਰਦਾ ਦੇ ਨਾਲ ਔਰ ਲੋਕਾਂ ਪ੍ਰਤੀ ਸ਼ਰਧਾਲੂਆਂ ਸ਼ਰਧਾਲੂਆਂ ਪ੍ਰਤੀ ਖਾਸ ਤੌਰ ਤੇ ਆਪਣੀ ਜਿਹੜੀ ਹੈਗੀ ਆ ਉਹ ਇਹ ਜ਼ਿੰਮੇਵਾਰੀ ਨਿਭਾਉਣ ਵਾਸਤੇ ਤੇ ਤੁਸੀਂ ਦੇਖੋਗੇ ਫਰਕ ਦੇਖੋਗੇ ਤੁਸੀਂ ਪਹਿਲਿਆਂ ਦਾ ਤੇ ਹੁਣ ਵਾਲਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਸਭ ਦਾ